ਵਿੱਚ ਇਉਂ ਬਿਣੇ ਕੀਤਾ ਜਾਂਦਾ ਹੈ।
ਜੇ ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ੍ਹ ਕੇ ਲਿਆਵਾਂ।
ਜੇ ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ੍ਹ ਕੇ ਲਿਆਵਾਂ। ਜੇ ਦੇਵੇ ਸਰਕਾਰ ਆਗਿਆ।
ਓਏ ਉਹਦਾ ਵਸਦਾ ਅਨੰਦਪੁਰ ਢਾਹ ਦਿਆਂ।
ਓਏ ਉਹਦਾ ਵਸਦਾ ਅਨੰਦਪੁਰ ਢਾਹ ਦਿਆਂ।
ਉਹਦੀ ਇੱਟ ਨਾਲ ਇੱਟ ਖੜਕਾ ਦਿਆਂ।
ਉਹਦੀ ਇੱਟ ਨਾਲ ਇੱਟ ਖੜਕਾ ਦਿਆਂ।
ਵਿੱਚ ਜੰਗ ਦੇ ਮੈਂ ਜੌਹਰ ਜਿਹਾ ਵਿਖਾ ਦਿਆਂ।
ਵਿੱਚ ਜੰਗ ਦੇ ਮੈਂ ਜੌਹਰ ਜਿਹਾ ਵਿਖਾ ਦਿਆਂ।
ਨਿੱਤ ਨਿੱਤ ਵਾਲੀ ਕਲੇਹ ਮੈਂ ਮੁਕਾਵਾਂ।
ਜੇ ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ੍ਹ ਕੇ ਲਿਆਵਾਂ। ਜੇ ਦੇਵੇ ਸਰਕਾਰ ਆਗਿਆ।
ਮੇਰੇ ਜਿਹਾ ਕਿਹੜਾ ਜੱਗ ਤੇ ਜਵਾਨ ਆ।
ਮੇਰੇ ਜਿਹਾ ਕਿਹੜਾ ਜੱਗ ਤੇ ਜਵਾਨ ਆ।
ਮੈਂ ਤਾਂ ਜੰਗ 'ਚ, ਜੰਗ 'ਚ, ਮੈਂ ਤਾਂ ਜੰਗ 'ਚ ਲਿਆ ਦਿਆਂ ਤੂਫਾਨ ਆ।
ਮੈਂ ਤਾਂ ਜੰਗ 'ਚ ਲਿਆ ਦਿਆਂ ਤੂਫਾਨ ਆ।
ਮੇਰੇ ਸਾਹਵੇਂ ਲੜੂ ਕਿਹੜਾ ਬੱਲਵਾਨ ਆ।
ਮੇਰੇ ਸਾਹਵੇਂ ਲੜੂ ਕਿਹੜਾ ਬੱਲਵਾਨ ਆ।
ਅੱਡੀ ਮਾਰ ਕਹਿੰਦਾ ਧਰਤ ਹਲਾਵਾਂ।
ਜੇ ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ੍ਹ ਕੇ ਲਿਆਵਾਂ। ਜੇ ਦੇਵੇ ਸਰਕਾਰ ਆਗਿਆ।
ਉਹ ਜਿਹਨੂੰ ਹਿੰਦੀਆਂ ਦਾ ਪੀਰ ਲੋਕੀ ਕਹਿੰਦੇ ਨੇ।
ਜਿਹਨੂੰ ਹਿੰਦੀਆਂ ਦਾ ਪੀਰ ਲੋਕੀ ਕਹਿੰਦੇ ਨੇ।
ਜਿਹਦਾ ਨਾਮ ਸੁਣ ਸੂਰਮੇ ਤਰਹਿੰਦੇ ਨੇ।
ਜਿਹਦਾ ਨਾਮ ਸੁਣ ਸੂਰਮੇ ਤਰਹਿੰਦੇ ਨੇ।
ਜਿਹਦੇ ਚਰਨਾਂ ਤੇ ਲੱਖਾਂ ਲੋਕ ਢਹਿੰਦੇ ਨੇ।
ਜਿਹਦੇ ਚਰਨਾਂ ਤੇ ਲੱਖਾਂ ਲੋਕ ਢਹਿੰਦੇ ਨੇ।
ਉਹਦਾ ਵਸਦਾ ਅਨੰਦਪੁਰ ਢਾਵਾਂ।
ਜੇ ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ੍ਹ ਕੇ ਲਿਆਵਾਂ। ਜੇ ਦੇਵੇ ਸਰਕਾਰ ਆਗਿਆ।
ਉਹ ਖਾ ਕੇ ਕਸਮ ਤੇ ਕਹਿੰਦਾ ਹਾਂ ਕੁਰਾਨ ਦੀ, ਮੈਨੂੰ ਸਹੁੰ ਲੱਗੇ ਦੀਨ ਤੇ ਈਮਾਨ ਦੀ। ਖਾ ਕੇ ਕਸਮ ਤੇ ਕਹਿੰਦਾ ਹਾਂ ਕੁਰਾਨ ਦੀ।
ਖਾ ਕੇ ਕਸਮ ਤੇ ਕਹਿੰਦਾ ਹਾਂ ਕੁਰਾਨ ਦੀ।
ਮੈਨੂੰ ਸਹੁੰ ਲੱਗੇ, ਸਹੁੰ ਲੱਗੇ, ਮੈਨੂੰ ਸਹੁੰ ਲੱਗੇ ਦੀਨ ਤੇ ਈਮਾਨ ਦੀ।
ਮੈਨੂੰ ਸਹੁੰ ਲੱਗੇ ਦੀਨ ਤੇ ਈਮਾਨ ਦੀ।
ਤਨੋਂ ਮਨੋਂ ਕਰਾਂ ਸੇਵਾ ਇਸਲਾਮ ਦੀ।
ਤਨੋਂ ਮਨੋਂ ਕਰਾਂ ਸੇਵਾ ਇਸਲਾਮ ਦੀ।
ਜਿੰਦ ਸਾਰੀ ਇਸਲਾਮ ਲੇਖੇ ਲਾਵਾਂ।
ਜੇ ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ੍ਹ ਕੇ ਲਿਆਵਾਂ। ਜੇ ਦੇਵੇ ਸਰਕਾਰ ਆਗਿਆ।
ਜਾ ਕੇ ਵੇਖ ਲੂੰਗਾ ਸਿੰਘਾਂ ਦੀ ਬਹਾਦਰੀ।
ਜਾ ਕੇ ਵੇਖ ਲੂੰਗਾ ਸਿੰਘਾਂ ਦੀ ਬਹਾਦਰੀ।
ਨਿੱਤ ਬਾਦਸ਼ਾਹ ਦੀ ਕਰਦੇ ਨਰਾਦਰੀ।
ਨਿੱਤ ਬਾਦਸ਼ਾਹ ਦੀ ਕਰਦੇ ਨਰਾਦਰੀ।
ਸਾਡੇ ਨਾਲ ਸਾਰੀ, ਨਾਲ ਸਾਰੀ, ਸਾਡੇ ਨਾਲ ਸਾਰੀ ਹਿੰਦੂ ਹੈ ਬਰਾਦਰੀ।
ਸਾਡੇ ਨਾਲ ਸਾਰੀ ਹਿੰਦੂ ਹੈ ਬਰਾਦਰੀ।
ਫੜ ਫੜ ਦਈਏ ਸਿੰਘਾਂ ਨੂੰ ਸਜ਼ਾਵਾਂ।
ਜੇ ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ੍ਹ ਕੇ ਲਿਆਵਾਂ। ਜੇ ਦੇਵੇ ਸਰਕਾਰ ਆਗਿਆ।
ਉਹ ਗੱਲ ਮੰਨੀ ਹੋਈ ਵਿੱਚ ਹੈ ਜਹਾਨ ਦੇ, ਜਦੋਂ ਮਾੜੇ ਦਿਨ ਹੁੰਦੇ ਇਨਸਾਨ ਦੇ। ਗੱਲ ਮੰਨੀ ਹੋਈ ਵਿੱਚ ਹੈ ਜਹਾਨ ਦੇ।
ਗੱਲ ਮੰਨੀ ਹੋਈ ਵਿੱਚ ਹੈ ਜਹਾਨ ਦੇ।
ਜਦੋਂ ਮਾੜੇ ਦਿਨ, ਮਾੜੇ ਦਿਨ, ਜਦੋਂ ਮਾੜੇ ਦਿਨ ਹੁੰਦੇ ਇਨਸਾਨ ਦੇ।
ਜਦੋਂ ਮਾੜੇ ਦਿਨ ਹੁੰਦੇ ਇਨਸਾਨ ਦੇ।
ਬੰਦਾ ਮੱਥਾ ਲਾਉਂਦਾ ਨਾਲ ਭਗਵਾਨ ਦੇ।
ਬੰਦਾ ਮੱਥਾ ਲਾਉਂਦਾ ਨਾਲ ਭਗਵਾਨ ਦੇ।
ਗੱਲ ਠੀਕ ਗੱਲ ਕਹੀ ਹੈ ਦਨਾਵਾਂ।
ਜੇ ਦੇਵੇ ਸਰਕਾਰ ਆਗਿਆ, ਪੀਰ ਹਿੰਦ ਦਾ ਮੈਂ ਬੰਨ੍ਹ ਕੇ ਲਿਆਵਾਂ। ਜੇ ਦੇਵੇ ਸਰਕਾਰ ਆਗਿਆ।